ਨੇ ਅਜੇ ਵੀ ਪ੍ਰੇਮ ਵਾਲੇ ਨੇ, ਪਰਮਾਤਮਾ ਦੇ ਪਿਆਰ ਵਾਲੇ ਨੇ, ਸੱਚ ਹੈ। ਬਹੁਤ ਨੇ, ਬਹੁਤ। ਦੇਖਣ ਵਾਲੀ ਅੱਖ ਚਾਹੀਦੀ ਹੈ। ਆਪ ਪ੍ਰੇਮ ਨਾਲ ਜਪਦੇ ਹੋ, ਵਾਹਿਗੁਰੂ ਲਿਖਦੇ ਹੋ ਤੇ ਗੁਰੂ ਪਿਆਰੇ ਸੰਗਤ ਪ੍ਰਵਾਨ ਹੁੰਦੀ ਦਰਗਾਹ ਵਿੱਚ। ਇਹ ਭੁਲੇਖਾ ਨਾ ਕਰਨਾ। ਮਨ ਕਰਕੇ ਸੰਗਤ, ਸਰੀਰ ਕਰਕੇ ਬੇਸ਼ੱਕ ਦੂਰ ਹਾਂ, ਪਰ ਮਨ ਕਰਕੇ ਤੁਹਾਡਾ ਕੀ ਹੈ? ਨਿਰੰਕਾਰ ਚੇਤੇ ਹੈ, ਪਰਮਾਤਮਾ ਚੇਤੇ ਹੈ। ਇਸ ਨੂੰ ਮਹਾਰਾਜ ਕਹਿੰਦੇ ਨੇ, ਏ ਮਨ ਹਰ ਜੀ ਧਿਆਈ ਤੂੰ ਇੱਕ ਚਿਤ ਇੱਕ ਮਨ ਭਾਏ। ਹੇ ਮਨਾ, ਤੂੰ ਇੱਕ ਚਿੱਤ ਹੋ ਕੇ, ਮਨ ਨੂੰ ਕਹਿ ਰਹੇ ਸੀ ਨਾ ਮਾਸ ਵੀ ਇਹ ਨਹੀਂ ਕਿ ਵੀ ਸਰੀਰ ਆ, ਸਰੀਰ ਵੀ ਰੱਬ ਦਾ ਬਣਾਇਆ, ਅੰਦਰ ਆਤਮਾ ਰੱਬ ਦੀ ਬਣਾਈ, ਮਨ ਕਰਕੇ ਹਾਂ ਬੜੀ ਜ਼ਰੂਰੀ ਹੈ। ਦਾਸ ਤੇ ਗੁਰੂ ਪਿਆਰਿਓ ਬਹੁਤ ਹੀ ਅਰਦਾਸਾਂ ਸਭ ਦੀਆਂ ਕਰਦੇ ਨੇ, ਮਾਲਕ ਜਾਣਦਾ ਭਾਵਨਾ ਕੀ ਹੈ, ਕੋਈ ਦਿਖਾਵਾ ਨਹੀਂ, ਇੱਕੋ ਹੀ ਹੈ ਬਸ। ਕੋਈ ਗੁਰੂ ਪਿਆਰਾ ਜੁੜ ਜੇ, ਰੱਬ ਨਾਲ ਜੁੜ ਜੇ, ਉਹਦਾ ਜੀਵਨ ਲੇਖੇ ਵਿੱਚ ਲੱਗ ਜੇ, ਬਸ ਇਸ ਤੋਂ ਬੜੀ ਹੋਰ ਕੋਈ ਮੰਗ ਨਹੀਂ। ਮਾਰ ਸੰਗਤਾਂ ਦੀ ਚਰਨ ਧੂੜ, ਗੁਰੂ ਘਰ ਦਾ ਪਿਆਰ, ਸੀਸ, ਨਾਮ ਰਸ, ਬਾਣੀ ਦਾ ਪ੍ਰੇਮ। ਕੰਮ ਸਾਰੇ ਮੁੱਕਦੇ ਨੇ, ਜੋੜ ਲਾ ਲਓ ਸਾਰੇ ਮੁੱਕ। ਕੋਈ ਨਹੀਂ ਕਹਿ ਸਕਦਾ ਜਾਣ ਤੋਂ ਪਹਿਲਾਂ ਮੇਰੇ ਸਾਰੇ ਕੰਮ ਹੋ ਨਹੀਂ। ਇੱਕ ਇੱਛਾ ਪੂਰੀ, ਦੂਸਰੀ ਜਾਗ ਜਾਏਗੀ, ਦੂਸਰੀ ਪੂਰੀ, ਤੀਜੀ ਤਿਆਰ ਹੈ, ਤੀਜੀ ਪੂਰੀ, ਚੌਥੀ। ਦੇਖ ਲਓ ਆਪਣੇ ਮਨ ਵਿੱਚ। ਫਿਰ ਕਿਉਂ ਨਾ ਸਬਰ ਦੇ ਧਾਰਨੀ ਬਣੀਏ। ਮਾਇਆ ਨੂੰ ਰਜ ਰਜ ਕੇ ਭੋਗੋ, ਪਰ ਸਬਰ ਨਾਲ, ਸੰਤੋਖ ਨਾਲ। ਸਹੂਲਤਾਂ ਮਿਲੀਆਂ ਨੇ, ਉਹਨਾਂ ਨੂੰ ਹੰਢਾਓ, ਪਰ ਗੁਰੂ ਪਿਆਰਿਓ ਉਹਨਾਂ ਗੁਲਾਮ ਨਹੀਂ ਹੋਣਾ। ਮਾਇਆ ਤੁਹਾਨੂੰ ਵਰਤੇ, ਪਰ ਮਾਇਆ ਨੂੰ ਤੁਸੀਂ ਵਰਤੋ, ਵਾਹਿਗੁਰੂ ਖਿਮਾ ਕਰਨਾ, ਮਾਇਆ ਨੂੰ ਆਪ ਵਰਤੋ। ਮਾਇਆ ਦਾ ਪ੍ਰਭਾਵ ਇੰਨਾ ਨਾ ਹੋ ਜੇ ਕਿ ਮਾਇਆ ਤੁਹਾਨੂੰ ਵਰਤਣ ਲੱਗ ਜਾਏ, ਭਾਵ ਕਿ ਮਾਇਆ ਦੇ ਪਿੱਛੇ ਪੈ ਜਾਏ। ਫਿਰ ਕੀ ਹੋਏਗਾ? ਸਹਿਸ ਘਟੈ ਲੱਖ ਕੋਟ ਤਾਵੈ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੈ। ਇਸ ਕਰਕੇ ਸਿਮਰਨ ਬੜਾ ਜ਼ਰੂਰੀ ਹੈ। ਰੋਜ਼ ਸਿਮਰਨ ਕਰੀਏ, ਆਪ ਜਪੀਏ, ਹੋਰਨਾਂ ਪਾਸੋਂ ਜਪਾਈਏ ਤੇ ਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਹੇ ਮਹਾਰਾਜ ਸਭ ਦਾ ਭਲਾ ਕਰੀਂ, ਸਭ ਉੱਤੇ ਕਿਰਪਾ ਕਰੀਂ। ਆਓ ਆਪਾਂ ਨਿਰਮਾਣਤਾ ਸਹਿਤ ਗੁਰੂ ਸਾਹਿਬ ਨੂੰ ਹਾਸੀ ਜਾਣ ਕੇ ਹਾਜ਼ਰੀ ਨਾਲ ਅਰਦਾਸ ਕਰੀਏ, ਇਕਾਗਰਤਾ ਬਣਾਈਏ। ਗੁਰੂ ਪਿਆਰਿਓ ਜ਼ਰੂਰ ਸਿਮਰਨ ਦੀ ਹਾਜ਼ਰੀ ਦਾਸ ਦਾ ਹੀ ਵਾਰ ਵਾਰ ਅਰਦਾਸਾਂ ਨੇ, ਮਹਾਰਾਜ ਬਸ ਭਲਾ ਹੋ ਜੇ, ਖਾਲਸਾ ਪੰਥ ਦੀ ਚੜ੍ਹਦੀ ਕਲਾ ਰਹੇ, ਸਭ ਦਾ ਭਲਾ ਹੋ ਜਾਵੇ। ਵੀ ਨਾਨਕ ਲੇਵ ਸਿੱਖ ਹੈ, ਸਿੱਖ ਹੈ ਸਹਿਜ ਧਾਰੀ, ਕਿਸੇ ਵੀ ਧਰਮ ਦਾ ਧਾਰਨੀ, ਕਿਸ ਮੰਨਣ ਵਾਲਾ, ਪਰ ਉਹ ਰੱਬ ਦਾ ਹੀ ਨਾ ਰੂਪ ਹੈ, ਉਹ ਰੱਬ ਦਾ ਹੀ ਪਿਆਰਾ ਹੈ। ਬਸ ਰੱਬ ਵਾਲੇ ਬਣ ਜਾਈਏ ਤੇ ਖੁਸ਼ੀਆਂ ਮਾਣੀਏ, ਸੱਚ ਨੂੰ ਕਮਾਈਏ, ਸੱਚ ਪਾਈ, ਸੁੱਚ ਹੋਵੇ ਤਾਂ ਸੱਚ ਪਾਈਏ। ਸੱਚੇ ਪਾਤਸ਼ਾਹ, ਤੂੰ ਬਹੁਤ ਵੱਡਾ ਹੈ, ਅਸੀਂ ਤਾਂ ਪੱਗ ਹਾਂ, ਤੂੰ ਸਰਪੱਗ ਹੈ। ਹੇ ਨਿਮਾਣੀਆਂ ਦੇ ਮਾਣ, ਨਿਤਾਣੀਆਂ ਦੇ ਤਾਣ, ਸੱਚੇ ਪਿਤਾ ਜੀ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਦੇਵ ਜੀ, ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ, ਕਿਰਪਾ ਕਰਨੀ ਮਹਾਰਾਜ। ਜਾਪ ਹੋਏ ਨੇ, ਆਪ ਨੇ ਜਾਪ ਕਰਾਏ, ਸਭ ਨੇ ਹਾਜ਼ਰੀ ਭਰੀ। ਭਾਈ ਹੰਸਰਾਜ ਨੇ ਬਹੁਤ ਕਿਰਪਾ ਕੀਤੀ, ਵਾਹਿਗੁਰੂ ਨਾਲ ਜੁੜੇ, ਹੋਰ ਸੰਗਤਾਂ ਸਾਰੀਆਂ ਜੁੜੀਆਂ, ਹੋਰ ਜਿਹੜੇ ਜੁੜਨਗੇ ਮਹਾਰਾਜ ਸੁਣਨਗੇ ਬਾਅਦ ਵਿੱਚ, ਸਭ ਉੱਤੇ ਕਿਰਪਾ ਕਰਨੀ, ਸਭ ਦੇ ਘਰਾਂ ਸੁਖ ਸ਼ਾਂਤੀ ਵਰਤਾਉਣੀ, ਨਾਮ ਰੂਪੀ ਪਿਆਰ ਬਖਸ਼ਣਾ, ਦੇਸਾਂ ਵਿਦੇਸਾਂ ਬੱਚਿਆਂ ਤੇ ਕਿਰਪਾ ਕਰਨੀ, ਸਭ ਦਾ ਭਲਾ ਕਰਨਾ। ਬੇਅੰਤ ਭੁੱਲਾਂ ਹੋਣਗੀਆਂ, ਬਖਸ਼ ਲੈਣਾ ਜੀ। ਕਰੋ ਕਿਰਪਾ ਗੁਰੂ ਪਿਆਰਿਓ, ਅਸੀਸਾਂ ਬਖਸ਼ੋ, ਆਸ਼ੀਰਵਾਦ ਦਿਓ, ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਸਭ ਦਾ ਭਲਾ ਹੋ ਜੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਭੁੱਲਾਂ ਮੇਰੀਆਂ ਮਾਫ ਕਰ ਦੇਣਾ ਤੇ ਅਰਦਾਸ ਕਰਨਾ ਮਹਾਰਾਜ ਜੀ। ਬਸ ਗੁਰੂ ਘਰ ਦਾ ਪਿਆਰ, ਅਸੀਸਾਂ ਜ਼ਿੰਦਗੀ ਹੈ, ਇਹ ਵਾਹਿਗੁਰੂ ਨਾ ਵਿਸਰੇ, ਸਾਡਾ ਵੀ ਜੀਵਨ ਸਫਲਾ ਬਣ ਜੇ ਤੁਹਾਡੇ ਨਾਲ ਗੁਰੂ ਪਿਆਰਿਓ। ਇਹੀ ਬਸ ਬੇਨਤੀ ਸੱਚੇ ਪਾਤਸ਼ਾਹ ਨੂੰ। ਹੇ ਅਕਾਲ ਪੁਰਖ ਜੀ, ਬਸ ਕਿਰਪਾ ਕਰ, ਕਿਰਪਾ ਕਰ ਮਹਾਰਾਜ। ਕਲਯੁਗੀ ਜੀਵ ਹਾਂ, ਪਤਾ ਨਹੀਂ ਭਾਗਾਂ ਨਾਲ ਜ਼ਿੰਦਗੀ ਮਿਲੀ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਆਪ ਕਿਰਪਾ ਕਰੋ ਮਹਾਰਾਜ ਜੀ, ਦਇਆ ਕਰੋ, ਆਪ ਸਹਾਈ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰਾਨਾ ਭਈ ਆਪ ਜੁੜਿਆ।